ਮੇਰਾ ਨਾਮ ਰਕੇਸ਼ ਕੁਮਾਰ।
ਕੀ ਹੋਇਆ ਜੀ?
ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ, ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ, ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ?
ਤੁਸੀਂ ਕਿੱਥੇ ਸੀ?
ਮੈਂ ਜਸਟ ਪਿੱਛੇ ਸੀਗਾ।
ਅੱਛਾ, ਪਿੱਛੇ।
ਆ ਮੈਂ ਸ- ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ? ਕਹਿੰਦਾ ਦੱਸੋ। ਤੇ ਨਹੀਂ, ਤੂੰ ਦੱਸ ਕਿੱਥੇ ਗਏ ਨੇ। ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ। ਉੱਥੇ ਅਸੀਂ ਲੰਮੇ ਪਾਤਾ ਇਹਨੂੰ। ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ, ਵੈਪਨ ਵੀ ਸੀ ਸਾਹਿਬ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਔਰ ਸਾਡਾ ਡੀਵੀਆਰ ਵੀ ਲੈ ਗਏ ਆ।
ਤੁਹਾਡੇ ਹੱਥ ਤੇ ਸੱਟ ਕਿੱਦਾਂ ਲੱਗੀ?
ਮੇਰੇ ਹੱਥ ਤੇ ਸੱਟ ਉਹਦੇ ਕੋਲੋਂ ਵੈਪਨ ਖੋਹੰਦਿਆਂ ਲੱਗੀ ਆ, ਵੈਪਨ ਵੱਜਾ ਹੈ ਮੇਰੇ ਪੁੱਠਾ।
ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਦੀ ਦਲੇਰੀ ਨਾਲ ਤੁਹਾਡੀ ਵੀ ਜਾਨ ਬਚ ਗਈ?
ਮੇਰੇ ਬੱਚੇ ਦੀ ਦਲੇਰੀ ਨਾਲ, ਬਟ ਵੇਖੋ ਜੀ, ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਹੈ?
ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਕੋਈ ਫਰੋਤੀ ਆਈ ਹੋਵੇ, ਕੋਈ ਕੋਈ ਕਾਲ ਆਈ ਹੋਵੇ, ਕਿਸੇ ਨੇ ਧਮਕੀ ਆਈ?
ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ। ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ, ਆਓ ਜੀ, ਸਾਡੀ ਜ਼ਬਾਨ ਹੁੰਦੀ ਕਿ ਆਓ ਜੀ ਇੱਧਰ ਆਇਓ। ਕਦੀ ਵੀ ਕਿਸੇ ਨੂੰ ਤੂੰ ਨਹੀਂ ਤੈਂ ਨਹੀਂ। ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ, ਉਹਦਾ ਸਾਨੂੰ ਅਜੇ ਹੰਡਰਡ ਪਰਸੈਂਟ ਨੌਲੇਜ ਨਹੀਂ ਹੈ।
ਰਾਹਗੀਰ ਸੀ ਉਹ ਕੋਈ?
ਸ਼ਾਇਦ ਸ਼ਾਇਦ ਰਾਹਗੀਰ ਵੀ ਹੋ ਸਕਦਾ।
ਮਾਮਲਾ ਪਤਾ ਚੱਲਿਆ ਗੋਲੀ ਚੱਲੀ ਤੇ ਜ਼ਖਮੀ ਵੀ ਹੋਏ ਨੇ।
ਅਹ ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ, ਉਹਨਾਂ ਦੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ, ਉਹਨਾਂ ਦੇ ਬਿਆਨ ਹਾਸਲ ਕਰਨ ਦੇ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ, ਮਤਲਬ ਕਿਹਨੇ ਗੋਲੀ ਚਲਾਈ ਆ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਅਹ, ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਫੜਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ, ਉਹਨੂੰ ਨਹੀਂ ਮਿਲਿਆ ਆਪਾਂ, ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ?
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਉਹ ਤੇ ਫੜਿਆ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ।
ਇਹ ਦੁਕਾਨ ਦਾ ਮਾਲਕ? ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਸੀ?
ਹਾਂਜੀ ਹਾਂਜੀ, ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ। ਹਾਂਜੀ, ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਵੀ ਦੋਸ਼ੀ ਉੱਪਰ।
ਅੰਸ਼।
ਅੱਛਾ, ਕਿੱਥੇ ਦੁਕਾਨ ਆ, ਕੀ ਹੋਇਆ?
ਸਰ, ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ, ਬਾਹਰੋਂ ਇੱਕ ਆਇਆ ਬੰਦਾ, ਮੂੰਹ ਢੱਕਿਆ ਹੋਇਆ, ਬੈਗ ਉਹਨੇ ਪਾਇਆ ਸੀ। ਉਹਦੇ ਬੈਗ 'ਚ ਮੈਂ ਪਹਿਲਾਂ ਹੀ ਦੇਖ ਲਿਆ ਕਿ ਉਹਨੇ ਰਿਵੋਲਵਰ ਕੱਢ ਲਿਆ ਸੀ, ਬੰਦੂਕ ਕੱਢਣ ਡਿਆ ਸੀ। ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿੱਛੇ ਹਟ ਜਾਈਏ, ਪਰ ਮੈਂ ਨਹੀਂ, ਅੱਗੇ ਜਾਈਏ। ਉਹਨੂੰ ਮੈਂ ਪਿੱਛੋਂ ਦੀ ਪੁੱਛਿਆ, ਆਂਦੇ ਕਿੱਥੇ ਗਏ? ਮੈਂ ਕੰਮ ਦੱਸੋ। ਆਂਦੇ ਕੰਮ ਆ, ਕਿੱਥੇ ਗਏ? ਤੇ ਮੈਂ ਪਿੱਛੋਂ ਜਾ ਕੇ ਉਹਨੂੰ ਫੜਿਆ। ਜਦੋਂ ਉਹਨੂੰ ਮੈਂ ਫੜਿਆ ਤੇ ਉਹਨੇ ਦੋ ਤਿੰਨ ਫਾਇਰ ਕੱਢੇ, ਇੱਥੋਂ ਮੇਰੇ ਲਾਗੋਂ ਲੰਘੇ ਫ- ਫਾਇਰ ਦੋ, ਬਾਹਰ ਬਾਹਰ ਜਾ ਕੇ
ਆ ਸ਼ਰਟ ਦੇ ਨਾਲ ਲਾ ਕੇ ਲੰਘੇ ਇੱਥੋਂ।
ਆ ਲਾ ਲਾ ਕੇ ਲੰਘੇ ਜੇ।
ਉਹਨੂੰ ਮੈਂ ਬਾਹਰ ਜਾ ਕੇ ਸੁੱਟਿਆ, ਉਹ ਤੇ ਫਿਰ ਇੱਕ ਫਾਇਰ ਕੱਢਿਆ, ਉਹ ਤੋਂ ਬਾਅਦ ਉਹਨੂੰ ਫੜ ਲਿਆ ਗਿਆ।
ਹਾਂ ਹਾਂ ਕਿੱਥੇ ਉਹ ਬੰਦਾ?
ਉਹ ਲੈ ਗਏ ਸੀ ਸਟਾਫ ਵਾਲੇ।
ਕੋਈ ਵੈਪਨ ਵੀ ਫੜਿਆ ਗਿਆ ਉਹਦੇ ਕੋਲ?
ਵੈਪਨ ਫੜਿਆ ਗਿਆ।
ਕਿੰਨੇ ਕਿੰਨੇ ਲੋਕ ਆਏ ਸੀ?
ਇੱਕੋ ਹੀ ਆਇਆ ਸੀ।
ਇੱਕੋ ਬੰਦਾ ਆਇਆ।
ਹੂੰ।
ਤੇ ਕੋਈ ਜ਼ਖਮੀ ਕੌਣ ਹੋਇਆ?
ਜ਼ਖਮੀ ਬਾਹਰ ਜਦੋਂ ਗੋਲੀ ਚੱਲੀ, ਸੁਣਿਆ ਵਾ ਕਿ ਬਾਹਰ ਕਿਸੇ ਦੇ ਲੱਗੀ ਹੈ, ਉਦੋਂ ਧਿਆਨ ਨਹੀਂ, ਸਾਡਾ ਧਿਆਨ ਉਹਨੂੰ ਫੜਨ ਵੱਲ ਸੀ।
ਹਾਂ ਹੂੰ। ਅੱਛਾ, ਤੇ ਕਿਹਦੇ ਵੱਲੋਂ ਪੁੱਛਦੇ ਸੀ ਆ ਕੇ?
ਪਾਪਾ ਵੱਲੋਂ।
ਅੱਛਾ, ਇਹਨਾਂ ਵੱਲੋਂ ਪੁੱਛਦੇ।
ਹਾਂਜੀ, ਆਂਦੇ ਕਿੱਥੇ? ਮੈਂ
ਕਿੰਨੇ ਰਾਉਂਡ ਟੋਟਲ ਫਾਇਰ ਹੋਇਆ?
ਦੋ ਇੱਥੇ ਹੋਏ, ਇੱਕ ਬਾਹਰ ਹੋਏ।
ਤਿੰਨ ਰਾਉਂਡ।
ਹੂੰ। ਬਾਕੀ ਜਲਦਬਾਜ਼ੀ 'ਚ ਦੋ ਤਿੰਨ ਹੋਰ ਹੋ ਸਕਦੇ, ਗਿਣੇ ਨਹੀਂ ਮੈਂ।
ਅੱਛਾ ਬੇਟਾ, ਇੰਨੀ ਦਲੇਰੀ ਜਿੱਦਾਂ ਹਿੰਮਤ ਦਿਖਾਈ, ਸਾਹਮਣੇ ਗੈਂਗਸਟਰ ਹੈ, ਹੱਥ 'ਚ ਹਥਿਆਰ ਹੈ ਤੇ ਆਮ ਲੋਕ ਤੌਰ ਤੇ ਲੋਕ ਡਰ ਜਾਂਦੇ ਆ, ਤੁਹਾਡੇ ਵੜ ਜਾਂਦੇ ਆ ਕੁਰਸੀਆਂ ਥੱਲੇ, ਪਰ ਤੇਰੇ ਅੰਦਰ ਇੰਨੀ ਦਲੇਰੀ।
ਮੈਂ ਵੀ ਮੈਂ ਵੀ ਸੋਚਿਆ ਕਿ ਪਿੱਛੇ ਹਟ ਜਾਂਦੇ ਆ, ਪਰ ਮੈਂ ਕਿਹਾ ਮਰਨਾ ਨਹੀਂ ਆ, ਝੁੱਕ ਕੇ ਵੀ ਮਰਨਾ ਤੇ ਸਿੱਧੇ ਹੋ ਕੇ ਵੀ ਮਰਨਾ, ਵੇਖੀ ਜਾਊਗੀ ਜੋ ਆਊਗਾ।
ਇਹ ਪਰਮੇਸ਼ਵਰ ਨੇ।